ਜਿੱਥੇ ਇੱਕ ਪਾਸੇ ਲੋਕ ਪਾਣੀ ਦੀ ਬੂੰਦ-ਬੂੰਦ ਨੂੰ ਤਰਸ ਰਹੇ ਹਨ ਤੇ ਉੱਥੇ ਹੀ ਸਰਕਾਰਾਂ ਵੀ ਇਸ ਵਿਸ਼ੇ ਨੂੰ ਲੈ ਕੇ ਗੰਭੀਰ ਦਿਖਾਈ ਦੇ ਰਹੀਆਂ ਹਨ। ਪਰ ਪਿੰਡ ਸ਼ਾਹਪੁਰ ਜਾਜਨ ਵਿੱਚ ਲੱਖਾਂ ਲੀਟਰ ਪਾਣੀ ਸੈਨੀਟੇਸ਼ਨ ਵਿਭਾਗ ਦੀ ਅਣਗਹਿਲੀ ਕਰਕੇ ਵੇਸਟ ਹੋ ਕੇ ਗਲੀਆਂ ਨਾਲੀਆਂ ਵਿੱਚ ਪੈ ਰਿਹਾ ਹੈ। ਅੱਜ ਜਦੋਂ ਪੱਤਰਕਾਰਾਂ ਵੱਲੋਂ ਪਿੰਡ ਸ਼ਾਹਪੁਰ ਜਾਜਨ ਵਿੱਚ ਲੱਗੀਆਂ ਟੂਟੀਆਂ ਦਾ ਦੌਰਾ ਕੀਤਾ ਗਿਆ ਤਾਂ ਦੇਖਿਆ ਗਿਆ ਕਿ ਜੋ ਕਨੈਕਸ਼ਨ ਲੱਗੇ ਹਨ, ਉਹਨਾਂ ਅੱਗੇ ਵਾਲ ਨਾ ਹੋਣ ਕਰਕੇ ਜਦੋਂ ਵਿਭਾਗ ਵੱਲੋਂ ਪਾਣੀ ਛੱਡਿਆ ਜਾਂਦਾ ਹੈ ਤਾਂ ਉਹ ਪਾਣੀ ਇਹਨਾਂ ਓਪਨ ਕਨੈਕਸ਼ਨਾਂ ਰਾਹੀਂ ਆਪਣੇ ਆਪ ਚੱਲਦਾ ਰਹਿੰਦਾ ਹੈ, ਜਿਸ ਨਾਲ ਲੱਖਾਂ ਲੀਟਰ ਪਾਣੀ ਦੀ ਬਰਬਾਦੀ ਹੋ ਰਹੀ ਹੈ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਪਿੰਡ ਦੇ ਵਸਨੀਕ ਗੁਰਪ੍ਰੀਤ ਸਿੰਘ ਅਤੇ ਸੂਬਾ ਸਿੰਘ ਫੌਜੀ ਨੇ ਦੱਸਿਆ ਕਿ ਪਿਛਲੇ ਸਾਲ ਇਸ ਟੈਂਕੀ ਦਾ ਗੰਦਾ ਪਾਣੀ ਪੀਣ ਨਾਲ ਕਰੀਬ 16 ਮੌਤਾਂ ਅਤੇ ਸੈਂਕੜੇ ਲੋਕ ਦਸਤ ਉਲਟੀਆਂ ਦੀ ਬਿਮਾਰੀ ਦਾ ਸ਼ਿਕਾਰ ਹੋਏ ਸਨ, ਪਰ ਸੰਬੰਧਿਤ ਵਿਭਾਗ ਦੇ ਅਧਿਕਾਰੀਆਂ ਨੇ ਉਹਨਾਂ ਹੋਈਆਂ ਮੌਤਾਂ ਤੋਂ ਸਬਕ ਨਹੀਂ ਲਿਆ ਤੇ ਫਿਰ ਇਸ ਵਾਰ ਉਹਨਾਂ ਦੀ ਅਣਗਹਿਲੀ ਕਰਕੇ ਸਾਫ਼ ਸੁਥਰਾ ਲੱਖਾਂ ਲੀਟਰ ਪਾਣੀ ਓਪਨ ਕਨੈਕਸ਼ਨ ਰਾਹੀਂ ਬਾਹਰ ਗਲੀਆਂ ਨਾਲੀਆਂ ਵਿੱਚ ਫੈਲ ਰਿਹਾ ਹੈ। ਉਹਨਾਂ ਦੱਸਿਆ ਕਿ ਕਈ ਲੋਕ ਵਿਚਾਰੇ ਆਪਣੇ ਬਰਤਨ ਨਾਲੀਆਂ ਉੱਪਰ ਰੱਖ ਕੇ ਟੋਲਿਆਂ ਰਾਹੀਂ ਪਾਣੀ ਸਟੋਰ ਕਰ ਰਹੇ ਹਨ। ਉਹਨਾਂ ਦੱਸਿਆ ਕਿ ਜਿਸ ਤਰ੍ਹਾਂ ਹੁਣ ਬਰਸਾਤੀ ਮੌਸਮ ਸਟਾਰਟ ਹੋਣ ਵਾਲਾ ਹੈ ਤਾਂ ਕਈ ਕੀੜੇ ਪਤੰਗੇ ਇਹਨਾਂ ਓਪਨ ਕਨੈਕਸ਼ਨਾਂ ਵਿੱਚ ਜਾ ਕੇ ਕੱਲ੍ਹ ਨੂੰ ਕਿਸੇ ਦੀ ਮੌਤ ਦਾ ਕਾਰਨ ਬਣ ਸਕਦੇ ਹਨ। ਉਹਨਾਂ ਅਧਿਕਾਰੀਆਂ ਅਤੇ ਪੰਜਾਬ ਸਰਕਾਰ ਤੋਂ ਮੰਗ ਕੀਤੀ ਹੈ ਕਿ ਜੋ ਟੂਟੀਆਂ ਬਿਨਾਂ ਵਾਲ ਤੋਂ ਓਪਨ ਚੱਲ ਰਹੀਆਂ ਹਨ, ਉਹਨਾਂ ਦੇ ਉੱਪਰ ਵਾਲ ਲਗਾਏ ਜਾਣ। ਅਗਰ ਜੇ ਕਿਤੇ ਕੱਲ੍ਹ ਨੂੰ ਕੋਈ ਵੀ ਦੁਰਘਟਨਾ ਵਾਪਰਦੀ ਹੈ ਤਾਂ ਸੰਬੰਧਿਤ ਵਿਭਾਗ ਜ਼ਿੰਮੇਵਾਰ ਹੋਵੇਗਾ। ਇਸ ਸੰਬੰਧੀ ਜਦੋਂ ਪੱਤਰਕਾਰਾਂ ਵੱਲੋਂ ਸੰਬੰਧਿਤ ਵਿਭਾਗ ਦੇ ਜੇਈ ਗੋਬਿੰਦ ਸਿੰਘ ਨਾਲ ਫੋਨ ਤੇ ਗੱਲਬਾਤ ਕੀਤੀ ਗਈ ਤਾਂ ਉਹਨਾਂ ਕਿਹਾ ਕਿ ਇਹ ਮਾਮਲਾ ਮੀਡੀਆ ਕਰਮੀਆਂ ਵੱਲੋਂ ਸਾਡੇ ਧਿਆਨ ਵਿੱਚ ਲਿਆਂਦਾ ਗਿਆ ਹੈ ਤੇ ਜਲਦ ਹੀ ਆਪਣੇ ਕਰਮਚਾਰੀਆਂ ਨੂੰ ਭੇਜ ਕੇ ਜੋ ਕਨੈਕਸ਼ਨ ਓਪਨ ਚੱਲ ਰਹੇ ਹਨ, ਉਹਨਾਂ ਉੱਪਰ ਵਾਲ ਲਗਾਏ ਜਾਣਗੇ। Bureau report, all Punjab news.
ਟੂਟੀਆਂ ਵੀਰ ਜੀ ਪਿੰਡ 'ਚ ਚੱਲਦੀਆਂ ਤਾਂ ਬਹੁਤ ਨੇ, ਅੱਗੇ ਵਾਲ ਹੈ ਨਹੀਂ ਗੇ, ਉਹ ਆਟੋਮੈਟਿਕ ਹੀ ਚੱਲੀ ਜਾਂਦਾ ਪਾਣੀ ਜਿਹੜਾ ਨਾਲੀਆਂ 'ਚ ਜਾਈ ਜਾਂਦਾ, ਉਹ ਪਾਣੀ ਫਿਰ ਅਵਾਰਾ ਤੁਰਿਆ ਫਿਰਦਾ ਬਾਜ਼ਾਰਾਂ ਦੇ ਵਿੱਚ। ਤੇ
ਇੱਕ ਪਾਸੇ ਸਰਕਾਰਾਂ ਕਹਿੰਦੀਆਂ ਨੇ ਕਿ ਮਤਲਬ ਪਾਣੀ ਬਚਾਓ, ਇੱਥੇ ਲੱਖਾਂ ਲੀਟਰ ਪਾਣੀ ਵੇਸਟ ਹੋ ਰਿਹਾ ਜੀ।
ਵੀ ਸਰਕਾਰਾਂ ਤਾਂ ਕਹਿੰਦੀਆਂ, ਪਰ ਸਰਕਾਰਾਂ ਕੀ ਕਰਨ ਹੁਣ, ਅਗਲੇ ਪਾਸੇ ਜਿਹੜੇ ਮੁਲਾਜ਼ਮ ਨੇ ਉਹਨਾਂ ਨੂੰ ਇਹ ਕਾਰਵਾਈ ਕਰਨੀ ਚਾਹੀਦੀ ਆ, ਜਾਂ ਉਹਨਾਂ ਅੱਗੇ ਵਾਲ ਲਾਉਣੇ ਚਾਹੀਦੇ ਨੇ, ਜਾਂ ਕਿਸੇ ਵੀ ਤਰਤੀਬ ਨਾਲ ਜਾਂ ਟਾਈਮ ਨਾਲ ਪਾਣੀ ਛੱਡਣਾ ਚਾਹੀਦਾ, ਪਾਣੀ ਫਾਲਤੂ ਨਾ ਵੇਸਟ ਹੋਏ।
ਪਿਛਲੀ ਵਾਰੀ ਇਸੇ ਪਾਣੀ ਨਾਲ ਭਾਜੀ 14-15 ਮੌਤਾਂ ਹੋਈਆਂ ਸੀ ਤੇ ਸਰਕਾਰ ਫਿਰ ਵੀ ਇਹਦੇ ਵੱਲ ਧਿਆਨ ਨਹੀਂ ਦੇ ਰਹੀ।
ਸਰਕਾਰ, ਤੁਹਾਨੂੰ ਦੱਸਿਆ, ਸਰਕਾਰ ਨੇ ਧਿਆਨ ਕੀ ਦੇਣਾ, ਇਹ ਤੇ ਮੁਲਾਜ਼ਮਾਂ ਨੂੰ ਧਿਆਨ ਦੇਣਾ ਚਾਹੀਦਾ ਨਾ ਵੀ ਮਤਲਬ ਜਿਹੜੇ ਟੈਂਕੀ ਦੇ ਉੱਤੇ ਜਿਹਨਾਂ ਦੀ ਡਿਊਟੀ ਆ ਮੁਲਾਜ਼ਮਾਂ ਦੇ, ਜਿਹੜੇ ਬਿੱਲ ਇਕੱਠਾ ਕਰਦੇ ਨੇ, ਉਹਨਾਂ ਨੂੰ ਕਾਰਵਾਈ ਕਰਨੀ ਚਾਹੀਦੀ ਆ, ਕੁਝ ਜੋ ਵੀ ਤਰਤੀਬ ਕਰਨੀ ਉਹ ਕਰਨੀ।
ਜਿਸ ਤਰ੍ਹਾਂ ਓਪਨ ਦੇ ਵਿੱਚ ਟੂਟੀਆਂ ਚੱਲ ਰਹੀਆਂ ਨੇ, ਮੰਨ ਲਓ ਉਹ 'ਚ ਕੋਈ ਸੱਪ ਸਪੌਲੀਆ ਜਾਂ ਹੋਰ ਕੋਈ ਕੀੜਾ ਪਤੰਗਾ ਵੜ ਜਾਂਦਾ ਤੇ ਕੱਲ੍ਹ ਨੂੰ ਕੋਈ ਮੌਤ ਹੁੰਦੀ ਹੈ ਤਾਂ ਜ਼ਿੰਮੇਵਾਰ ਕੌਣ ਹੈ?
ਉਹ ਵੀ ਜ਼ਿੰਮੇਵਾਰ ਵੀਰ ਜੀ ਮਹਿਕਮਾ ਹੀ ਹੈ।
ਟੂਟੀਆਂ ਵਾਲਾ ਮਹਿਕਮਾ, ਵਾਟਰ ਸਪਲਾਈ ਮਹਿਕਮਾ ਉਹਦਾ ਜ਼ਿੰਮੇਵਾਰ ਹੈ। ਜਦੋਂ ਮਤਲਬ ਉਹਦਾ ਮੂੰਹ ਹੀ ਨਹੀਂ ਬੰਦ ਕਰਨਾ, ਉਹ 'ਚ ਕੋਈ ਵੀ ਚੀਜ਼ ਵੜ ਸਕਦੀ ਆ, ਸੱਪ ਸਪੋਲੀਆ, ਕੋਈ ਡੱਡੀ, ਕੁਝ ਵੀ ਵੜ ਸਕਦਾ। ਇੱਕ ਚੜ੍ਹਦੇ ਪਾਸੇ ਤਾਂ ਪਾਣੀ ਜਿਹੜਾ, ਉੱਚੇ ਪਾਸੇ ਪਾਣੀ ਬਿਲਕੁਲ ਨਹੀਂ ਆਉਂਦਾ। ਨੀਵੇਂ ਪਾਸੇ ਨੂੰ ਉਹਨਾਂ ਨੇ ਸਾਰੀਆਂ ਟੂਟੀਆਂ ਛੱਡ ਕੇ ਐਂ ਤਰ੍ਹਾਂ ਅਵਾਰਾ ਹੀ ਕੀਤੀਆਂ ਤੇ ਪਿੱਛੋਂ ਪਾਣੀ ਛੱਡ ਦਿੰਦੇ ਨੇ, ਅੱਗੇ ਜਿੱਥੇ ਮਰਜ਼ੀ ਜਾਏ, ਜਿੱਥੇ ਮਰਜ਼ੀ ਨਾ ਜਾਏ। ਹੁਣ ਇੱਧਰ ਚੜ੍ਹਦੇ ਪਾਸੇ ਤੇ ਘੱਟੋ ਘੱਟ ਤਕਰੀਬਨ 2-4 ਸਾਲ ਹੋ ਗਏ ਨੇ ਪਾਣੀ ਆਇਆ ਹੀ ਨਹੀਂ। ਜਿਹੜਾ ਡਾਊਨ ਪਾਸਾ ਆ ਪਿੰਡ ਦੇ, ਲਹਿੰਦਾ ਪਾਸਾ, ਉਧਰ ਨੂੰ ਪਾਣੀ ਆਟੋਮੈਟਿਕ ਹੀ ਵਗੀ ਜਾਂਦਾ ਹੈ।
ਕੀ ਮੰਗ ਕੀ ਕਰਦੇ ਆਪਾਂ?
ਹਾਂਜੀ?
ਕੀ ਮੰਗ ਕਰਦੇ ਆਪਾਂ ਸਰਕਾਰ ਤੋਂ?
ਮੰਗ ਇਹ ਪ੍ਰਸ਼ਾਸਨ ਕੋਲ ਕਰਨੀ ਚਾਹੀਦੀ ਹੈ ਵੀ ਇਹਨਾਂ ਦੀ ਨਕੇਲ ਕੱਸੀ ਜਾਏ ਤੇ ਇਹਨਾਂ ਦੇ ਕੋਲ ਥੋੜ੍ਹੀ ਜਿਹੀ ਸਖਤਾਈ ਕੀਤੀ ਜਾਏ, ਆਪਣੇ ਕੰਮ ਨੂੰ ਕੰਮ ਸਮਝਣ, ਵਾਲ ਵੂਲ ਫਿੱਟ ਕਰਨ, ਬਾਕੀ ਜੋ ਵੀ ਇਹਨਾਂ ਦਾ ਹੋਣ ਵਾਲਾ ਲੀਕਿੰਗ ਸ਼ੀਕਿੰਗ ਬੰਦ ਕਰਨ, ਪਾਣੀ ਸਾਫ਼ ਸੁਥਰਾ ਪਿੰਡ ਵਾਲਿਆਂ ਕੋਲ ਆਏ ਤੇ ਚਲੋ ਲੋਕੀ ਬਿਮਾਰ ਨਾ ਹੋਣ ਗੰਦਾ ਪਾਣੀ ਪੀ ਕੇ।
ਟੂਟੀਆਂ ਦਾ ਮਾਮਲਾ ਕੁਛ ਮਤਲਬ ਵੀ ਟਾਈਮ ਪਹਿਲਾਂ ਵੀ ਪ੍ਰਸ਼ਾਸਨ ਦੇ ਅੱਗੇ ਆਇਆ ਕਿ ਜਿੱਦਾਂ ਟੈਂਕੀ ਖਰਾਬ ਹੋਈ ਸੀ ਤੇ ਪਾਣੀ ਬੜੇ ਗੰਦਾ ਸੀ, ਤੇ ਉਦੋਂ ਵੀ ਟੂਟੀਆਂ ਡਾਇਰੈਕਟ ਚੱਲਦੀਆਂ ਨਾਲੀ ਦੇ ਵਿੱਚ, ਤੇ ਪ੍ਰਸ਼ਾਸਨ ਨੇ ਹੁਣ ਪੈਪਾਂ ਪਾਤੀਆਂ, ਲੇਕਿਨ ਅਗਲੇ ਬੰਨੇ ਟੂਟੀਆਂ ਨਹੀਂ ਪਾਈਆਂ। ਉਹ ਪਾਣੀ ਡਾਇਰੈਕਟ ਚੱਲ ਰਿਹਾ ਵਾ, ਬਿਨ ਮਤਲਬ ਨਾਲੀਆਂ 'ਚ ਪਾਣੀ ਚੱਲ ਰਿਹਾ ਵਾ, ਮੱਛਰ ਬਹੁਤ ਹੋ ਰਿਹਾ ਵਾ, ਨਾਲੀਆਂ ਪੂਰੀਆਂ ਭਰੀਆਂ ਜਾ ਰਹੀਆਂ, ਪਾਣੀ ਇੰਨਾ ਓਵਰ ਵੇਸਟ ਹੋ ਰਿਹਾ, ਕੋਈ ਹਿਸਾਬ ਹੀ ਨਹੀਂ। ਤੇ ਮਤਲਬ ਪ੍ਰਸ਼ਾਸਨ ਨੂੰ ਇਹੀ ਮੰਗ ਹੈ ਕਿ ਜੇ ਪੈਪਾਂ ਪਾਈਆਂ ਵਾ, ਕੰਮ ਕੀਤਾ ਵਾ, ਤੇ ਇਸ ਪਿੰਡ ਵੱਲ ਵੇਖਣ ਕਿ ਅਗਲੇ ਬੰਨੇ ਟੂਟੀਆਂ ਲਾ ਦੇਣ, ਜਿਨ੍ਹਾਂ ਨੇ ਨਹੀਂ ਲੱਗੀਆਂ ਉਹਨਾਂ ਨੂੰ ਕਹਿਣ ਵੀ ਟੂਟੀਆਂ ਲਾਓ। ਤੇ ਮਤਲਬ ਇਹੋ ਹੀ ਆ, ਹੋਰ ਕੋਈ ਪ੍ਰਸ਼ਾਸਨ ਵੱਲ ਕੀ ਆ ਵੀ ਜੇ ਫੇਰ ਬਿਮਾਰ ਹੋ ਗਏ, ਪਹਿਲਾਂ ਵੀ ਮਤਲਬ ਸੈਂਕੜੇ ਲੋਕ ਬਿਮਾਰ ਹੋਏ ਜਿਨ੍ਹਾਂ ਚੋਂ 14-15 ਮੌਤਾਂ ਹੋਈਆਂ ਸੀ, ਤੇ ਹੁਣ ਅੱਗੇ ਫਿਰ ਪ੍ਰਸ਼ਾਸਨ ਨੂੰ ਵੇਖਣਾ ਚਾਹੀਦਾ ਕਿ ਕੀ ਕਰਨਾ ਚਾਹੀਦਾ, ਨਹੀਂ ਕਰਨਾ ਚਾਹੀਦਾ। ਪਿੰਡ ਦੀਆਂ ਨਾਲੀਆਂ ਪਾਣੀ ਦੀਆਂ ਭਰੀਆਂ ਰਹਿੰਦੀਆਂ।
ਕੋਈ ਵਿਭਾਗ ਨੇ ਹੁਣ ਤੱਕ ਫੇਰਾ ਫੂਰਾ ਮਾਰਿਆ ਇਹਦੇ ਵੱਲ ਵੀ ਇਹ ਵੇਖੀਏ ਜਾ ਕੇ ਕਿ ਕਿੱਥੇ ਜਾ ਰਿਹਾ?
ਨਹੀਂ, ਇਹ ਜਦੋਂ ਮਤਲਬ ਵੀ ਪਹਿਲਾਂ ਇਹ ਚੱਲਿਆ ਸੀ, ਉਦੋਂ ਬਿਮਾਰੀ ਜਿਹੀ ਚੱਲੀ, ਪਾਣੀ ਦੀ ਇਨਫੈਕਸ਼ਨ ਚੱਲੀ, ਉਸ ਤੋਂ ਬਾਅਦ ਉਹੀ 2-4 ਦਿਨ ਉਹਨਾਂ ਨੇ ਹੱਲਾ ਗੁੱਲਾ ਕੀਤਾ ਸੀ, ਉਸ ਤੋਂ ਬਾਅਦ ਕੋਈ ਪ੍ਰਸ਼ਾਸਨ ਦਾ ਕੋਈ ਮਤਲਬ ਨਹੀਂ ਹੈ।
ਨਹੀਂ, ਮੰਨ ਲਓ ਫਿਰ ਜੇ ਇਸੇ ਪਾਣੀ ਨਾਲ ਕੋਈ ਅਣਸੁਖਾਵੀਂ ਘਟਨਾ ਹੁੰਦੀ ਹੈ ਤਾਂ ਕੌਣ ਜ਼ਿੰਮੇਵਾਰ ਹੈ?
ਤੇ ਜ਼ਿੰਮੇਵਾਰ ਪ੍ਰਸ਼ਾਸਨ ਹੀ ਹੋਊਗਾ, ਉਹ ਚ ਕੌਣ ਹੋ ਸਕਦਾ? ਘਰਦਿਆਂ ਦੀ ਤਾਂ ਕਿਸੇ ਦੀ ਜ਼ਿੰਮੇਵਾਰੀ ਨਹੀਂ ਹੈਗੀ। ਹੁਣ ਟੂਟੀਆਂ ਜਿੰਨੀਆਂ ਵੀ ਤੁਸੀਂ ਵੀ ਕੋਈ ਵੇਖੀਆਂ ਹੋਣੀਆਂ ਵੀ ਬਣਾਏ, ਦੇਖੋ ਕੀ ਚੱਲ ਰਿਹਾ ਕੀ ਨਹੀਂ ਹੈ, ਉਹਨੂੰ ਸਾਫ਼ ਕਰੋ ਬਿਲਕੁਲ ਹੀ।
ਕੀ ਮੰਗ ਕਰਦੇ ਆਪਾਂ?
ਮੰਗ ਇਹ ਕਰਦੇ ਹਾਂ ਕਿ ਪ੍ਰਸ਼ਾਸਨ ਨੂੰ ਇਸ ਪਿੰਡ ਵੱਲ ਧਿਆਨ ਦੇਣਾ ਚਾਹੀਦਾ ਵਾ। ਜਿਹੜੀਆਂ ਪੈਪਾਂ ਪਾਤੀਆਂ, ਠੀਕ ਕੀਤਾ, ਚਲੋ ਅਗਲੇ ਬੰਨੇ ਉਹਨਾਂ ਦੇ ਟੂਟੀਆਂ ਵੀ ਲਾਈਆਂ ਜਾਣ, ਉਹਨਾਂ ਦੇ ਅੱਗੇ ਉਹਨਾਂ ਨੂੰ ਕੋਈ ਸਫਾਈ ਵੀ ਰੱਖੀ ਜਾਏ।
ਇੱਕ ਪਾਸੇ ਜਿੱਥੇ ਲੋਕ ਪਾਣੀ ਦੀ ਕਿੱਲਤ ਨਾਲ ਤਰਸ ਰਹੇ ਨੇ ਤੇ ਇੱਧਰ ਪਾਣੀ ਜਿਹੜਾ
ਇੱਥੇ ਪਾਣੀ ਓਵਰਫਲੋ ਹੋ ਰਿਹਾ, ਬਿਨਾਂ ਵੇਸਟ ਹੋ ਰਿਹਾ। ਇੱਥੇ ਪਾਣੀ ਦੀ ਬੂੰਦ ਨੂੰ ਤਾਂ ਹੀ ਤੇ ਪੰਜਾਬ 'ਚ ਪਾਣੀ ਬਚਾਓ, ਪਾਣੀ ਬਚਾਓ, ਕਿੱਥੋਂ ਪਾਣੀ ਬਚਾਈਏ ਜੇ ਸਰਕਾਰ ਨਹੀਂ ਬਚਾ ਰਹੀ।
ਜਿਹੜੇ ਸਰਕਾਰਾਂ ਜਿਹੜੀ ਸਰਕਾਰ ਆਪਣਾ ਦਾਅਵੇ ਕਰਦੀਆਂ ਕਿ ਪਾਣੀ ਬਚਾਓ, ਇੱਥੇ ਪਾਣੀ ਵੇਸਟ ਹੋ ਰਿਹਾ, ਫਿਰ ਇਹਦੇ ਕੋਲ ਦਾਅਵੇ ਖੋਖਲੇ।
ਉਹੀ ਆਖਣਾ ਵੀ ਕਿਸਾਨਾਂ ਦੇ ਉੱਤੇ ਪਾਈ ਜਾ ਰਿਹਾ, ਵੀ ਇੱਥੇ ਵੀ ਤਾਂ ਪਾਣੀ ਬਚਾਉਣਾ ਚਾਹੀਦਾ ਕਿ ਨਹੀਂ? ਜਿਹੜਾ ਪ੍ਰਸ਼ਾਸਨ ਸਰਕਾਰੀ ਪਾਣੀ ਦੇ ਰਿਹਾ, ਪਹਿਲਾਂ ਉਹ ਵੀ ਤਾਂ ਬਚਾਓ। ਸਰਕਾਰ ਤੇ ਬਚਾਊਗੀ ਤੇ ਤਾਂ ਹੀ ਫਿਰ ਲੋਕ ਵੀ ਸਾਥ ਦੇਣਗੇ।